ਇਹਦਾ ਭੂਤ ਬਣਾ ਕੇ ਕੁੱਟ, ਇਹੋ ਜਿਹਾ ਮੱਥੇ ਲੱਗਿਆ ਇਹ ਬੇਭਾਗ, ਕੋਈ ਕੰਮ ਹੀ ਨਹੀਂ ਬਣਿਆ ਪਰਸੋਂ ਦਾ। ਹਾਂ, ਗੱਲ ਆ ਯਾਰ ਕੋਈ, ਐਡਾ ਬੇਭਾਗ ਬੰਦਾ ਵੀ ਨਾ ਹੋਵੇ।
ਉਹ ਕਿਵੇਂ ਆ ਛੱਬਿਆ, ਕੀ ਮੂਰਤਾਂ ਜੀਆਂ ਬਣਾ ਬਣਾ ਕੁੱਟੀ ਜਾਂਦਾ ਓਏ? ਕਣਕ ਵਢਾਈ ਨਹੀਂ ਹਜੇ?
ਓ ਯਾਰ ਕਾਲਿਆ, ਕੀ ਦੱਸਾਂ ਯਾਰ, ਕਣਕ ਵਢਾਉਣੀ ਸੀ, ਠੀਕ ਆ, ਕੋਈ ਬੇਭਾਗ ਮੱਥੇ ਲੱਗ ਗਿਆ। ਉਧਰੋਂ ਤਾਂ ਰੱਬ ਬੱਦਲ ਲੈ ਆਇਆ ਜਦੋਂ ਦਾ ਉਹ ਮੱਥੇ ਲੱਗਿਆ।
ਅੱਛਾ।
ਉਧਰੋਂ ਉਹ ਕੰਪੈਨ ਵਾਲਾ ਜਵਾਬ ਦੇ ਗਿਆ ਸੀ, ਬਾਈ ਯਾਰ ਤੁਹਾਡੇ ਬੰਨਾਂ ਚੋਂ ਕੰਪੈਨ ਨਹੀਂ ਬਾਹਰ ਆਉਣੀ ਜੇ ਮੰਨ ਲਾ ਮੀਂਹ ਪੈ ਗਿਆ। ਪਰਸੋਂ ਮੱਥੇ ਲੱਗਿਆ, ਉਹਦੇ ਮਿਰਚਾਂ ਦਾ ਰੇਟ ਡਿੱਗ ਪਿਆ ਯਾਰ। ਬੰਦਾ ਕੀ ਕਰੇ ਹੁਣ, ਭੂਤ ਬਣਾ ਕੇ ਕੁੱਟੂਗਾ।
ਆਏ ਕਿਹੜਾ ਗਾ?
ਉਹ ਯਾਰ ਹੈਗਾ ਕੋਈ ਬੇਭਾਗ।
ਓਏ ਆਏ ਨਹੀਂ ਹੁੰਦਾ।
ਹਾਂ।
ਆਏ ਨਹੀਂ ਹੁੰਦਾ ਇਹ। ਇਹ ਤਾਂ ਕੁਦਰਤ ਅਨੁਸਾਰ ਜਦੋਂ ਕੁਦਰਤ ਮੋਹਰ ਲਾਤੀ ਨਾ ਤੇਰੇ ਦਾਣਿਆਂ ਤੇ, ਉਦੋਂ ਹੀ ਘਰੇ ਜਾਣਗੇ ਇਹ।
ਹਾਂ, ਉਹ ਭਰਾਵਾ, ਉਹ ਹੈ ਹੀ ਇਹੋ ਜਿਹਾ ਬੇਭਾਗ। ਮੈਂ ਤਾਂ ਗੱਲ ਪਰਤਿਆਈ ਆ, ਜਿੰਨੇ ਵਾਰੀ ਮੱਥੇ ਲੱਗਦਾ ਕੰਮ ਨਹੀਂ ਬਣਿਆ ਮੇਰਾ ਕੋਈ।
ਓਏ ਨਹੀਂ ਨਹੀਂ, ਮੈਂ ਤੈਨੂੰ ਸੁਣਾਉਣਾ ਗੱਲ।
ਤੂੰ ਆ ਜਾ, ਬਹਿ ਜਾ, ਬਹਿ ਕੇ ਗੱਲ ਸੁਣਾ ਮੈਨੂੰ ਕਿਹੜੀ ਕਹਿਣਾ।
ਇਹ ਆਏ ਨਹੀਂ ਹੁੰਦਾ ਇਹ ਕੁਛ, ਜਦੋਂ ਆਪਣੇ ਦਾਤੇ ਨੇ ਮੋਹਰ ਲਾਤੀ ਨਾ, ਉਹਦੀ ਦਾਣੇ ਆਪਣੇ ਘਰੇ ਜਾਣਗੇ।
ਹਾਂ,
ਇਹ ਆਪਣੀ ਕਾਹਲ ਨਾਲ ਕੁਛ ਨਹੀਂ ਹੁੰਦਾ। ਜਿਵੇਂ ਆਪਣੇ ਪੁਰਾਣੇ ਬਜ਼ੁਰਗ, ਆਪਣੇ ਦਾਦੇ ਵਰਗੇ ਤੇ ਆਪਣੇ ਪਿੰਡ 'ਚ ਗੱਲਾਂ ਕਰਦੇ ਹੁੰਦੇ ਸੀ, ਜਦੋਂ ਛੋਲੇ ਕੱਢਦੇ ਹੁੰਦੇ ਸੀਗੇ ਜਾਂ ਸਰੋਂ ਕੱਢਦੇ ਸੀਗੇ, ਉਹ ਕਹਿੰਦੇ ਸੀ, ਉਹਨੂੰ ਲੜਦੇ ਸੀ ਵੀ ਆਪਣੇ ਜਿਹੜਾ ਭਾਨਾ ਸੀਗਾ ਉਹਨੇ ਛੋਲਿਆਂ ਦਾ ਪਿੜ ਪੱਤ ਸੀ ਨੀਵੇਂ ਥਾਂ 'ਚ।
ਹਾਂ, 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 ਅੱਛਾ।
ਜਦੋਂ ਉਹਨੇ ਛੋਲੇ ਵੱਢੇ ਤੇ ਉਹਨੂੰ ਕਹਿੰਦੇ ਤੂੰ ਨੀਵੇਂ ਥਾਂ 'ਚ ਪਿੜ ਪਾ ਲਿਆ, ਵੀ ਉੱਤੋਂ ਮੀਂਹ ਬਣਿਆ ਹੁੰਦਾ, ਬੱਦਲ ਬਣਿਆ ਹੁੰਦਾ, ਵੀ ਤੇਰੇ ਛੋਲੇ ਡੁੱਬ ਜਾਣਗੇ।
ਅੱਛਾ। ਅੱਛਾ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਉਹਨੇ ਰੱਬ ਤੇ ਡੋਰੀ ਰੱਖਤੀ।
ਹਾਂ।
ਤੇ ਬਾਅਦ ਚ ਉਹਨੇ ਛੋਲੇ ਉੱਥੋਂ ਨੀਵੇਂ ਥਾਂ ਚੋਂ ਤਾਂ ਕੱਢ ਕੇ ਉਹ ਘਰੇ ਲੈ ਗਿਆ। ਉਦੋਂ ਸ਼ਤੀਰਾਂ ਦੀਆਂ ਛੱਤਾਂ ਹੁੰਦੀਆਂ, ਟਾਇਲ ਆਪਣਾ ਚੜਿਆ ਹੁੰਦੇ ਸੀ ਲਟੈਣਾ।
ਅੱਛਾ।
ਤੇ ਬਖਾਰੀਆਂ ਹੁੰਦੀਆਂ ਸੀਗੀਆਂ।
ਅੱਛਾ, ਬਖਾਰੀਆਂ ਕੀ ਹੁੰਦੀਆਂ ਸੀ?
ਬਖਾਰੀਆਂ ਜਿਵੇਂ ਪੁਰਾਣੇ ਆਪਣੇ ਬਣੇ ਹੁੰਦੇ ਸੀਗੇ ਹਾਂ, ਸਵਾਤਾਂ ਚ ਉਦੋਂ ਅੰਦਰ, ਉਦੋਂ ਕਿਹੜਾ ਢੋਲ ਹੁੰਦੇ ਸੀ ਕਣਕਾਂ ਵਾਲੇ।
ਜਿਨ੍ਹਾਂ ਚ ਛੋਲੇ ਪਾਉਂਦੇ ਸੀ। ਹਾਂ, ਅੱਛਾ।
ਬਖਾਰੀਆਂ 'ਚ ਜਦੋਂ ਛੋਲੇ ਪਾ ਤੇ ਮੀਂਹ ਲਹਿ ਪਿਆ ਪੂਰੇ ਜ਼ੋਰ ਦਾ ਕਹਿੰਦੇ।
ਅੱਛਾ।
ਤੇ ਉੱਪਰੋਂ ਮੋਗਰਾ ਨਿਕਲ ਗਿਆ ਛੱਤ ਚੋਂ, ਬਖਾਰੀ ਦੇ ਵਿੱਚ ਸਿੱਧਾ।
ਅੱਛਾ, ਛੱਤ ਚੋਂ। ਅੱਛਾ।
ਉਹਨੇ ਫਿਰ ਆਖਿਆ ਤੇ ਬਾਪੂ ਨੂੰ, ਕਹਿੰਦਾ ਬਾਪੂ ਲੈ ਖੇਤ 'ਚ ਤਾਂ ਕੱਢ ਲਿਆਇਆ ਸੀਗਾ, ਤੁਸੀਂ ਮੈਨੂੰ ਲੜਦੇ ਸੀ ਨੀਵੇਂ ਥਾਂ 'ਚੋਂ ਕੱਢ ਲਿਆਇਆ।
ਹਾਂ।
ਕਹਿੰਦਾ ਘਰੇ ਲਿਆਂਦੇ।
ਹਾਂ, ਵੀ ਇਹ ਹਾਂ
ਲਿਆਤੇ ਹੋਏ ਘਰੇ ਤੇ ਬਖਾਰੀ 'ਚ ਮੁੱਦ ਗਿਆ। ਤੇ ਕਹਿੰਦਾ ਹੁਣ ਦੱਸੋ ਕਿ ਛੋਲੇ ਪਾੜ ਕੇ ਬਖਾਰੀਆਂ ਪਾੜ ਗਈਆਂ ਸੀ, ਉੱਥੇ ਹੀ ਮੁੱਦੀ ਗਿਆ ਸਾਰੀ ਰਾਤ।
ਹਾਂ, ਅੱਛਾ ਯਾਰ।
ਹਾਂ, ਘਰੇ ਲਿਆਂਦੇ ਨੇ ਤਾਂ ਇਹ ਸਾਰੇ ਮਨ ਪੱਟੀ ਮੇਸ ਹੋ ਗਈ ਸੀ।
ਹਾਂ।
ਇਹ ਤਾਂ ਮੰਨ ਮੋਹਰ ਲੱਗੀ ਆ ਦਾਤੇ ਦੀ, ਜਦੋਂ ਆਪਣੇ ਘਰੇ ਜਾਣਾ ਦਾਣੇ ਨੇ ਉਦੋਂ ਹੀ ਜਾਣਾ। ਆਪਾਂ ਤਾਂ ਸੁੱਖਾਂ ਇਹ ਸੁੱਖਦੇ ਆ ਵੀ ਕਿਸਾਨ ਭਰਾਵਾਂ ਦੀਆਂ ਫਸਲਾਂ ਵਧੀਆ ਕੱਟੀਆਂ ਜਾਣ, ਮੌਸਮ ਵਧੀਆ ਰਵੇ।
ਹੂੰ
ਇਹ ਮੈਨੂੰ ਤਾਂ ਨਜ਼ਰਾਂ ਨੁਜ਼ਰਾਂ ਵਾਲਾ ਕੋਈ ਚੱਕਰ ਨਹੀਂ ਲੱਗਦਾ।
ਹੂੰ। ਯਾਰ ਮੈਂ ਤਾਂ ਅੱਜ ਤਾਈਂ ਆਈਂ ਸੋਚੀ ਜਾਂਦਾ ਸੀ ਫਲਾਨਾ ਮੱਥੇ ਲੱਗ ਗਿਆ ਅੱਜ ਤਾਂ ਨਹੀਂ ਕੰਮ ਬਣਿਆ ਯਾਰ। ਇਹ ਗੱਲ ਹੈ ਨਹੀਂ ਫਿਰ ਵੀ ਗਲਤ ਹੈ, ਆਪਣੀ ਸੋਚਣੀ ਵੀ ਤੇ ਆ ਵੀ ਮੰਨ ਲਾ ਜਿਵੇਂ ਬੰਦਾ ਸੋਚਦਾ ਹਨਾ।
ਨਹੀਂ, ਹਾਂ,
ਵੀ ਗਲਤ ਵੀ ਜਿਵੇਂ ਬੰਦਾ ਸੋਚਦਾ।
ਸੋਚਦਾ ਬਸ ਉਵੇਂ ਆ।
ਹਾਂ।
ਦਾਤਾ ਦਿੰਦਾ ਤਾਂ ਛੱਪੜ ਪਾੜ ਕੇ ਆ।
ਹਾਂ।
ਤੇ ਜਦੋਂ ਖੋਹਦਾ ਨਾ, ਫਿਰ ਲੱਪੜ ਮਾਰ ਕੇ ਖੋਹਦਾ ਹੈ। ਹੈਂ? ਕੁਦਰਤ ਨੇ ਜਿਹੜਾ ਆਪਾਂ ਨੂੰ ਦੇਣਾ, ਉਹ ਦੇਣਾ ਹੀ ਆ।
ਦੇਣਾ ਹੀ ਆ, ਸਹੀ ਗੱਲ।
ਤਕਦੀਰਾਂ ਦੇ ਕਰਮਾਂ ਦੇ ਸੌਦੇ ਆ। ਜਦੋਂ ਆਪਾਂ ਲਾਲਾ ਸਾਹਿਬ ਆਪਣਾ ਘੱਗਰ ਟੁੱਟੀ ਸੀਗੀ, ਉਦੋਂ ਕੌਣ ਮੱਥੇ ਲੱਗਿਆ ਸੀ? ਲੱਗੇ ਲਗਾਏ ਝੋਨੇ ਕਿੰਨੇ ਕਿਸਾਨਾਂ ਦੇ ਤਬਾਹ ਕਰਤੇ ਸੀ ਯਾਰ।
ਸਹੀ ਗੱਲ ਆ ਯਾਰ,
ਕਿੰਨੇ ਕਿਸਾਨ ਬੇਘਰੋ ਘਰ ਹੋ ਗਏ ਸੀਗੇ।
ਹਾਂ।
ਤੇ ਲੋਕਾਂ ਦੇ ਬਾਹਰ ਦੇ ਨੇ ਆਪਣੀ ਕਿੰਨੀ ਮਦਦ ਕੀਤੀ ਸੀਗੀ।
ਤੇਰੇ ਵਾਲੀ ਗੱਲ ਯਾਰ।
ਭੇਜ ਭੇਜ। ਤੇ ਉਦੋਂ ਆਪਾਂ ਆਖੀਏ ਵੀ ਫਲਾਨਾ ਮੱਥੇ ਲੱਗ ਗਿਆ, ਫਲਾਨਾ ਮੱਥੇ ਲੱਗ ਗਿਆ, ਨਹੀਂ, ਇਹ ਗੱਲਾਂ ਨਹੀਂ ਹੁੰਦੀਆਂ। ਬਾਕੀ ਚਲੋ ਕੋਈ
ਬਾਕੀ ਤੇਰੇ ਵਾਲੀ ਗੱਲ ਹੁਣ ਤੂੰ ਐਂ ਲਾ ਲਾ ਵੀ ਅੱਜ ਮੇਰਿਓਂ ਕੰਪੈਨ ਮੁੜੀ ਐ, ਹੁਣ ਅੱਜ ਬੱਦਲਬਾਈ ਹੋ ਰਹੀ ਐ, ਬੂੰਦਾਬਾਂਦੀ ਹੋਈ ਜਾਂਦੀ, ਕੀ ਪਤਾ ਕਿੰਨੇ ਕੁ ਦੇ ਕੰਪੈਨਾਂ ਮੁੜੀਆਂ ਹੋਣੀਆਂ। ਸਾਰਿਆਂ ਦੇ ਮੱਥੇ ਤਾਂ ਨਹੀਂ ਕੋਈ ਲੱਗਿਆ।
ਬਸ ਅਰਦਾਸਾਂ ਕਰੋ ਵਾਹਿਗੁਰੂ ਮੂਹਰੇ, ਹੁਣ ਮੌਸਮ ਸਾਫ਼ ਰੱਖੇ। ਤੇ ਪੱਕੀਆਂ ਪਕਾਈਆਂ ਫਸਲਾਂ ਨੇ।
ਸਹੀ ਗੱਲ ਆ।
ਤੇ
ਬਾਕੀ ਯਾਰ ਉਹ ਤੇ ਡੋਰੀਆਂ ਰੱਖਣੀਆਂ ਚਾਹੀਦੀਆਂ ਤੇਰੇ ਵਾਲੀ।
ਉਹ ਤੇ ਡੋਰੀਆਂ ਰੱਖੇ ਉਹ।